ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਡੇ ਚੈਨਲ ਸਾਰੀ YouTube family ਦਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਈਜ਼ੀ ਸਾਬੂਦਾਨਾ ਖੀਰ ਟੇਸਟੀ ਰੈਸਿਪੀ ਲੈ ਕੇ ਆਏ ਆ। ਉਸ ਲਈ ਸਭ ਤੋਂ ਪਹਿਲਾਂ ਦੋਸਤੋ ਆਪਾਂ ਸਾਬੂਦਾਨਾ ਲੈ ਲਿਆ ਸੀ। ਜਿਸ ਕੁਆਂਟੀਟੀ ਦੇ ਹਿਸਾਬ ਨਾਲ ਤੁਸੀਂ ਖੀਰ ਤਿਆਰ ਕਰਨੀ ਆ, ਉਸ ਹਿਸਾਬ ਨਾਲ ਤੁਸੀਂ ਸਾਬੂਦਾਨਾ ਲੈ ਸਕਦੇ ਹੋ। ਤੇ ਸਾਬੂਦਾਨਾ ਨੂੰ ਸਿਰਫ ਆਪਾਂ ਹਾਫ ਆਰ ਲਈ ਭਿਓਇਆ ਸੀਗਾ ਤੇ ਦੋ ਤਿੰਨ ਵਾਰ ਆਪਾਂ ਇਸ ਪ੍ਰੋਸੈਸ ਨੂੰ ਰਿਪੀਟ ਕਰਾਂਗੇ। ਤੁਸੀਂ ਇਸ ਨੂੰ ਥੋੜਾ ਜਿਹਾ ਪਾਣੀ ਪਾ ਕੇ ਹੱਥਾਂ ਨਾਲ ਹਿਲਾਉਂਦੇ ਇਦਾਂ ਇਹਨੂੰ ਜਿੱਦਾਂ ਵਾਸ਼ ਕਰਨਾ ਤੇ ਇਸ ਦਾ ਦੋ ਤਿੰਨ ਵਾਰੀ ਪਾਣੀ ਕੱਢ ਦੇਣਾ। ਉਸ ਤੋਂ ਬਾਅਦ ਦੋਸਤੋ ਤੁਸੀਂ ਇੱਕ ਕੌਲੀ ਪਾਣੀ ਦੀ ਐਡ ਕਰਕੇ ਤੇ ਇਸ ਨੂੰ ਭਗੋ ਕੇ ਰੱਖੋਗੇ। ਤੁਸੀਂ ਜ਼ਿਆਦਾ ਟਾਈਮ ਲਈ ਭਗੋ ਸਕਦੇ ਹੋ ਅਗਰ ਤੁਹਾਡੇ ਕੋਲ ਟਾਈਮ ਹੈਗਾ। ਸੋ ਆਪਾਂ ਸਿਰਫ ਇਸ ਨੂੰ ਹਾਫ ਆਰ ਲਈ ਭਗੋਇਆ ਸੀਗਾ। ਤੇ ਹੁਣ ਦੋਸਤੋ ਸਭ ਤੋਂ ਪਹਿਲਾਂ ਆਪਾਂ ਦੁੱਧ ਨੂੰ ਉਬਾਲਾ ਦਵਾਵਾਂਗੇ, ਕਿਉਂਕਿ ਆਪਾਂ ਕੱਚੇ ਦੁੱਧ ਵਿੱਚ ਸਾਬੂਦਾਨਾ ਐਡ ਨਹੀਂ ਕਰ ਸਕਦੇ, ਫਟ ਜਾਵੇਗਾ। ਤੇ ਸਾਬੂਦਾਨਾ ਆਪਣਾ ਰੈਡੀ ਹੋ ਚੁੱਕਾ। ਓਨਾ ਟਾਈਮ ਆਪਾਂ ਦੁੱਧ ਨੂੰ ਉਬਾਲ ਉਬਾਲਾ ਦਵਾਵਾਂਗੇ। ਹਲਕੀ ਲੋ ਫਲੇਮ ਤੇ ਆਪਾਂ ਦੁੱਧ ਨੂੰ ਉਬਾਲਾ ਦਵਾਵਾਂਗੇ। ਦੋਸਤੋ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੋਸਤੋ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਪਲੀਜ਼ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਟੇਸਟੀ ਟੇਸਟੀ ਰੈਸਿਪੀਆਂ ਲੈ ਕੇ ਆ ਸਕੀਏ। ਤੇ ਨਵੇਂ ਸਬਸਕ੍ਰਾਈਬਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹਾਂਜੀ ਦੋਸਤੋ, ਹੁਣ ਆਪਾਂ ਥੋੜ੍ਹੇ ਜਿਹੇ ਦੁੱਧ ਵਿੱਚ ਕਸਟਰਡ ਘੋਲ ਲਿਆ ਸੀਗਾ ਤੇ ਜਿਸ ਨੂੰ ਆਪਾਂ ਦੁੱਧ 'ਚ ਐਡ ਕਰਾਂਗੇ ਤੇ ਸਾਬੂਦਾਨਾ ਆਪਣਾ ਭਿਗੋ ਕੇ ਰੈਡੀ ਹੈ। ਕੁਛ ਡਰਾਈ ਫਰੂਟ ਆਪਾਂ ਐਡ ਕਰਾਂਗੇ ਵਿੱਚ, ਬਦਾਮ ਤੇ ਨਾਰੀਅਲ ਦਾ ਬੁਰਾਦਾ। ਹੁਣ ਆਪਾਂ ਸਾਬੂਦਾਨਾ ਖੀਰ ਤਿਆਰ ਕਰਾਂਗੇ। ਜਿਹੜਾ ਦੁੱਧ ਆਪਾਂ ਉਬਾਲਿਆ ਸੀ ਦੋਸਤੋ, ਉਸ ਵਿੱਚ ਕਸਟਰਡ ਐਡ ਕੀਤਾ ਸੀ ਤੇ ਆਪਾਂ ਸਾਬੂਦਾਨਾ ਵਿੱਚ ਐਡ ਕਰਤਾ। ਤੇ ਹੁਣ ਆਪਾਂ ਲੋ ਫਲੇਮ ਤੇ ਆਪਣੀ ਸਾਬੂਦਾਨਾ ਖੀਰ ਰੈਡੀ ਕਰਾਂਗੇ ਹਲਕੀ ਆਂਚ ਤੇ। ਇਸ ਨੂੰ ਜਿੰਨੀ ਹੀ ਹਲਕੀ ਆਂਚ ਤੇ ਲੋ ਫਲੇਮ ਤੇ ਤੁਸੀਂ ਇਸ ਨੂੰ ਤਿਆਰ ਕਰੋਗੇ, ਉਨੀ ਟੇਸਟੀ ਮਜ਼ੇਦਾਰ ਖੀਰ ਬਣ ਕੇ ਰੈਡੀ ਹੋਊਗੀ। ਤੇ ਹੁਣ ਦੋਸਤੋ ਆਪਾਂ ਜਿਹੜੇ ਡਰਾਈ ਫਰੂਟ ਲੈਤੇ ਸੀ, ਨਾਰੀਅਲ ਦਾ ਬੁਰਾਦਾ ਤੇ ਬਦਾਮ, ਇਸ ਵਿੱਚ ਐਡ ਕਰਾਂਗੇ। ਉਸ ਤੋਂ ਬਾਅਦ ਲੋ ਫਲੇਮ ਤੇ ਆਪਾਂ ਇਸ ਨੂੰ ਹਾਫ ਆਰ ਤੋਂ ਉੱਪਰ ਲੱਗ ਗਿਆ ਸੀ ਆਪਾਂ ਨੂੰ ਟਾਈਮ ਬਣਾਉਂਦਿਆਂ ਨੂੰ, ਕਿਉਂਕਿ ਆਪਾਂ ਸਾਬੂਦਾਨਾ ਨੂੰ ਜ਼ਿਆਦਾ ਟਾਈਮ ਲਈ ਨਹੀਂ ਭਗੋਇਆ ਸੀਗਾ, ਹਾਫ ਆਰ ਲਈ ਭਗੋਇਆ ਸੀਗਾ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਘੈਂਟ ਤੇ ਬਹੁਤ ਹੀ ਵਧੀਆ ਲੁੱਕ ਨਾਲ ਆਪਣੀ ਸਾਬੂਦਾਨਾ ਖੀਰ ਬਣ ਕੇ ਰੈਡੀ ਹੋ ਰਹੀ ਹੈ। ਸੋ ਆਪਾਂ ਕਲਰ ਲਈ ਥੋੜਾ ਜਿਹਾ ਇਹ 'ਚ ਕਸਟਰਡ ਤੇ ਦੁੱਧ 'ਚ ਪਾ ਕੇ ਹੋਰ ਐਡ ਕੀਤਾ ਸੀਗਾ, ਤਾਂ ਕਿ ਜੋ ਇਸ ਦੇ ਟੈਕਸਚਰ ਤੇ ਫਲੇਵਰ 'ਚ ਥੋੜਾ ਜਿਹਾ ਅਟਰੈਕਟਿਵ ਪਣ ਆ ਸਕੇ। ਸੋ ਹੁਣ ਇਸ ਵਿੱਚ ਆਪਾਂ ਸ਼ੂਗਰ ਐਡ ਕਰਤੀ। ਸ਼ੂਗਰ ਐਡ ਕਰਨ ਤੋਂ ਬਾਅਦ ਦੋਸਤੋ ਆਪਾਂ ਇਸ ਨੂੰ ਹਲਕੀ ਆਂਚ ਤੇ ਹਿਲਾਉਂਦੇ ਹੋਏ ਇਸ ਵਿੱਚ ਐਡ ਕਰਾਂਗੇ ਫਲੇਵਰ ਲਈ ਇਲਾਇਚੀ ਦਾ ਕੁਛ ਸੀਗੀ ਕੋਈ ਦਾ ਇਲਾਇਚੀ ਫਲੇਵਰ ਸੀਗਾ, ਉਸ ਦੀਆਂ ਦੋ ਚਾਰ ਬੂੰਦਾਂ ਆਪਾਂ ਐਡ ਕੀਤੀਆਂ, ਜਿਸ ਨਾਲ ਬਹੁਤ ਹੀ ਸੋਹਣੀ ਫਰੈਗਨੈਂਸ ਆ ਰਹੀ ਸੀ ਤੇ ਇਸ ਵਿੱਚ ਵੀ ਟਵਿਸਟ ਆਇਆ। ਸੋ ਹਲਕੀ ਆਂਚ ਤੇ ਆਪਾਂ ਸਾਬੂਦਾਨਾ ਖੀਰ ਤਿਆਰ ਕਰਦੇ ਹੋਏ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਜਿੱਦਾਂ ਟੈਕਸਚਰ ਨਾਲ ਆਪਣੀ ਸਾਬੂਦਾਨਾ ਖੀਰ ਬਣ ਕੇ ਰੈਡੀ ਹੈ। ਤੇ ਦੋਸਤੋ ਆਪਾਂ ਇਸ ਵਿੱਚ ਟੂਟੀ ਫਰੂਟੀ ਐਡ ਕੀਤੀ ਸੀਗੀ, ਅਗਰ ਤੁਹਾਨੂੰ ਪਸੰਦ ਆ ਤੁਸੀਂ ਕਰ ਸਕਦੇ ਹੋ, ਨਹੀਂ ਸਕਿਪ ਵੀ ਕਰ ਸਕਦੇ ਹੋ। ਤੇ ਦੇਖ ਸਕਦੇ ਹੋ ਤੁਸੀਂ ਸਾਬੂਦਾਨਾ ਖੀਰ ਆਪਣੀ ਤਿਆਰ ਹੁੰਦੀ ਹੋਈ। ਤੇ ਇਸ ਤੋਂ ਬਾਅਦ ਆਪਾਂ ਇਸ ਨੂੰ ਪੰਜ ਚਾਰ ਮਿੰਟ ਲਈ ਹੋਰ ਪਕਾਵਾਂਗੇ। ਤੇ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖ ਕੇ ਰੈਸਿਪੀ ਨੂੰ ਫੋਲੋ ਕਰਿਓ ਤੇ ਤੁਹਾਡੀ ਵੀ ਇਸੇ ਤਰ੍ਹਾਂ ਹੀ ਬਹੁਤ ਟੇਸਟੀ ਸਾਬੂਦਾਨਾ ਖੀਰ ਬਣ ਕੇ ਰੈਡੀ ਹੋ ਜਾਊਗੀ। ਤੇ ਆਪਾਂ ਹੁਣ ਇਸ ਤੇ ਡਰਾਈ ਫਰੂਟਾਂ ਨਾਲ ਇਸ ਨੂੰ ਗਾਰਨਿਸ਼ ਕਰਾਂਗੇ, ਬਦਾਮ ਜੋ ਆਪਣੇ ਕੱਟ ਆਪਾਂ ਕੱਟ ਕਰ ਲਏ ਸੀਗੇ। ਤੇ ਸਾਬੂਦਾਨਾ ਖੀਰ ਬਣ ਕੇ ਆਪਣੀ ਰੈਡੀ ਆ। ਈਜ਼ੀ ਰੈਸਿਪੀ ਆ ਤੇ ਟੇਸਟੀ ਤੇ ਈਜ਼ੀ ਰੈਸਿਪੀ ਆ। ਤੁਸੀਂ ਵੀ ਫੋਲੋ ਫੋਲੋ ਕਰਿਓ ਤੇ ਟਰਾਈ ਕਰੋ, ਟਰਾਈ ਦਿਸ ਰੈਸਿਪੀ। ਸੋ ਹਾਂਜੀ ਦੋਸਤੋ, ਸੋ ਲਾਸਟ ਤੇ ਫੇਰ ਤੁਹਾਡੇ ਅੱਗੇ ਰਿਕੁਐਸਟ ਆ, ਪਲੀਜ਼ ਲਾਈਕ ਕਮੈਂਟ ਕਰ ਦਿਆ ਕਰੋ। ਤੇ ਆਪਾਂ ਸਰਵ ਕੀਤੀ ਆ ਆਪਣੀ ਸਾਬੂਦਾਨਾ ਖੀਰ ਬਣ ਕੇ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਟੇਸਟੀ ਸਾਬੂਦਾਨਾ ਖੀਰ ਸੀਗੀ। ਬਹੁਤ ਹੀ ਟੇਸਟੀ ਸਾਬੂਦਾਨਾ ਖੀਰ ਬਣ ਕੇ ਰੈਡੀ ਹੋਈ ਦੋਸਤੋ, ਸੌਰੀ। ਤੇ ਇਸ ਤੇ ਆਪਾਂ ਟੂਟੀ ਫਰੂਟੀ ਐਡ ਕਰ ਐਡ ਕੀਤੀ ਆ ਤੇ ਇਸ ਦੀ ਲੁੱਕ ਨੂੰ ਥੋੜਾ ਜਿਹਾ ਘੈਂਟ ਬਣਾਉਣ ਲਈ। ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਅਸੀਂ ਟੇਸਟ ਕੀਤੀ ਹੈ, ਤੁਸੀਂ ਅਜੇ ਕੀਤੀ ਨਹੀਂ, so please try this recipe. ਬਹੁਤ ਹੀ ਟੇਸਟੀ ਸਾਬੂਦਾਨਾ ਖੀਰ ਆ ਜਿਹੜੀ ਬਹੁਤ ਘੱਟ ਟਾਈਮ 'ਚ ਬਣ ਕੇ ਤਿਆਰ ਹੋਊ। ਓਕੇ, ਬਾਏ ਬਾਏ ਦੋਸਤੋ, ਮਿਲਦੇ ਹਾਂ ਅਗਲੀ ਰੈਸਿਪੀ।